ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਗੁਰੂ ਪਿਆਰੀ ਸਾਜੀ ਨਵਾਜੀ ਸਾਧ ਸੰਗਤ ਜੀ, ਬਾਣੀ ਦੀ ਇਹ ਪੰਕਤੀ ਜੇ ਅਸੀਂ ਸਮਝ ਲਈਏ ਤੇ ਜੀਵਨ ਦੇ ਬੜੇ ਕੰਮਾਂ ਦੇ ਪ੍ਰਤੀ ਅਸੀਂ ਅਵੇਅਰ ਹੋ ਸਕਦੇ ਹਾਂ। ਪੁਰਾਣੇ ਸਮਿਆਂ ਦੇ ਉੱਤੇ ਜਾਂ ਅੱਜ ਵੀ ਮਹਾਰਾਜ ਨੇ ਭਾਂਡਿਆਂ ਦੀ ਉਦਾਹਰਨ ਦਿੰਦਿਆਂ ਨਾ ਬੜੀ ਪਿਆਰੀ ਗੱਲ ਕਹੀ। ਤੁਸੀਂ ਵੇਖੋ, ਮਹਾਰਾਜ ਕਹਿੰਦੇ ਜੋ ਭਾਂਡੇ ਵਿੱਚ ਵਸਤ ਸਾ ਨਿਕਲੈ। ਇੱਕ ਭਾਂਡਾ ਹੈ, ਉਹਦੇ ਅੰਦਰ ਕੋਈ ਵਸਤੂ ਪਾਈ ਗਈ ਹੈ ਤੇ ਤੁਸੀਂ ਉਹ ਭਾਂਡਾ ਕਿਸੇ ਦੇ ਅੱਗੇ ਰੱਖ ਦਿੱਤਾ ਹੈ। ਹੁਣ ਉਹਦੇ ਅੰਦਰ ਜਿਹੜੀ ਵਸਤੂ ਪਾਈ ਗਈ ਹੈ ਉਹੀ ਨਿਕਲਣੀ ਆ ਉਹਦੇ ਵਿੱਚੋਂ। ਐਸਾ ਤੇ ਹੈ ਨਹੀਂ ਵੀ ਤੁਸੀਂ ਜਿਹੜੀ ਉਹ ਇੱਕ ਭਾਂਡੇ ਦੇ ਅੰਦਰ ਦਾਲ ਪਾ ਕੇ ਤੇ ਕਿਸੇ ਦੇ ਅੱਗੇ ਰੱਖ ਦਿੱਤੀ ਹੈ ਤੇ ਉਹਦੇ ਅੰਦਰੋਂ ਦਾਲ ਦੀ ਬਜਾਏ ਤੇ ਪਨੀਰ ਨਿਕਲ ਆਏ, ਐਸਾ ਤੇ ਹੁੰਦਾ ਨਹੀਂ। ਈਵਨ ਇੱਥੇ ਤੱਕ ਕਿ ਤੁਸੀਂ ਵੇਖੋ ਕੇਤਲੀਆਂ ਵਗੈਰਾ ਹੁੰਦੀਆਂ ਸੀਗੀਆਂ, ਉਹਦੇ ਉੱਪਰ ਮੂੰਹ ਖੁੱਲ੍ਹਾ ਹੁੰਦਾ ਸੀਗਾ ਤੇ ਉਹਦੇ ਅੰਦਰ ਤੁਸੀਂ ਪਾਣੀ ਪਾ ਦਿੱਤਾ ਤੇ ਇੱਕ ਪਾਸੇ ਪਾਈਪ ਨੁਮਾ ਜਿਹੜੀ ਉਹ ਉਹਦੀ ਬਣੀ ਹੁੰਦੀ ਸੀ ਨਲੀ ਜੀ, ਤੇ ਉਹਦੇ ਵਿੱਚੋਂ ਪਾਣੀ ਨਿਕਲਦਾ। ਜੇ ਉਹਦੇ ਉੱਪਰੋਂ ਦੀ ਪਾਣੀ ਪਾਇਆ ਤੇ ਉਹਦੇ ਅੰਦਰੋਂ ਅੰਦਰ ਪਾਣੀ ਗਿਆ ਹੈ ਤੇ ਬਾਹਰ ਵੀ ਪਾਣੀ ਹੀ ਨਿਕਲਣਾ। ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ। ਜੇ ਉਹਦੇ 'ਚ ਪਾਣੀ ਪਾਇਆ ਗਿਆ ਉਸ ਕੇਤਲੀ ਦੇ ਅੰਦਰ ਤੇ ਉਹਦੇ ਵਿੱਚੋਂ ਦੁੱਧ ਦੀ ਆਸ ਨਹੀਂ ਕੀਤੀ ਜਾ ਸਕਦੀ। ਮਹਾਰਾਜ ਕਹਿੰਦੇ ਨੇ ਵੀ ਭਾਈ ਇਹ ਹਿਰਦੇ ਰੂਪੀ ਭਾਂਡੇ ਦੇ ਅੰਦਰ ਜੋ ਕੁਝ ਅਸੀਂ ਪਾਉਂਦੇ ਹਾਂ, ਜਾਂ ਇਹ ਕਹਿ ਲਈਏ ਸਾਡੇ ਛੋਟੇ ਛੋਟੇ ਬੱਚੇ ਨੇ ਘਰਾਂ ਦੇ ਅੰਦਰ, ਉਹਨਾਂ ਦੇ ਮਨਾਂ ਰੂਪੀ ਭਾਂਡਿਆਂ ਦੇ ਅੰਦਰ ਜਿਹੜੀ ਚੀਜ਼ ਅਸੀਂ ਪਾ ਰਹੇ ਹਾਂ ਸਾ ਨਿਕਲੈ, ਉਹੀ ਕੱਲ੍ਹ ਨੂੰ ਬਾਹਰ ਨਿਕਲਣੀ ਹੈ। ਹੁਣ ਮਨੁੱਖੀ ਮਨੋਬਿਰਤੀਆਂ ਦੇ ਅੰਦਰ ਮਨੁੱਖ ਪਾ ਤੇ ਕੇਤਲੀ 'ਚ ਪਾਣੀ ਰਿਹਾ, ਲੇਕਿਨ ਆਸ ਦੁੱਧ ਦੀ ਕਰ ਰਿਹਾ। ਛੋਟੇ ਛੋਟੇ ਬੱਚਿਆਂ ਦੇ ਮਨਾਂ ਦੇ ਅੰਦਰ ਤੁਸੀਂ ਵੇਖੋ ਘਰਾਂ ਪਰਿਵਾਰਾਂ 'ਚ ਇੱਕ ਜਗ੍ਹਾ ਤੇ ਰਹਿੰਦੇ ਹਾਂ, ਅਸੀਂ ਅਕਸਰ ਹੀ ਇਹ ਗੱਲ ਕਹਿੰਦੇ ਹਾਂ ਵੀ ਭਾਈ ਦੋ ਭਾਂਡੇ ਹੋਣਗੇ ਤੇ ਉਹ ਖੜਕਣਗੇ ਵੀ, ਉਹਨਾਂ ਦੀ ਆਵਾਜ਼ ਵੀ ਆਏਗੀ। ਇਹ ਗੱਲਾਂ ਅਕਸਰ ਹੀ ਅਸੀਂ ਕਰਦੇ ਹਾਂ, ਲੇਕਿਨ ਅਸੀਂ ਦੂਸਰੇ ਨੂੰ ਐਗਜ਼ਾਮਪਲ ਦੇ ਰਹੇ ਹੁੰਦੇ ਹਾਂ, ਆਪ ਇਹਨਾਂ ਚੀਜ਼ਾਂ ਨੂੰ ਭੁੱਲ ਜਾਂਦੇ ਹਾਂ। ਬੱਚੇ ਦੀ ਮਨੋਬਿਰਤੀਆਂ ਦੇ ਅੰਦਰ, ਉਹ ਭਾਂਡਿਆਂ ਦੇ ਅੰਦਰ ਮਨੁੱਖ ਆਪ ਹੀ ਪਹਿਲਾਂ ਗਲਤ ਵਸਤੂ ਪਾ ਲੈਂਦਾ ਹੈ, ਫਿਰ ਜਦੋਂ ਉਹ ਵਸਤੂ ਦੇ ਵਿੱਚੋਂ ਕੋਈ ਚੀਜ਼ ਬਾਹਰ ਨਿਕਲਦੀ ਹੈ ਫਿਰ ਕਹਿੰਦਾ ਹੈ ਇਹ ਈਰਖਾ ਕਿੱਥੋਂ ਆ ਗਈ, ਇਹ ਅਹੰਕਾਰ ਕਿੱਥੋਂ ਆ ਗਿਆ। ਅਸੀਂ ਆਪ ਹੀ ਪਰੋਸ ਰਹੇ ਹੁੰਦੇ ਹਾਂ ਉਹ ਸਾਰੀਆਂ ਚੀਜ਼ਾਂ। ਹੁਣ ਬੱਚਾ ਜਿਹੜਾ ਭਾਂਡਾ ਤੇ ਉਹਦੇ ਅੰਦਰ ਅਸੀਂ ਵਸਤੂ ਕੀ ਪਾ ਰਹੇ ਹਾਂ? ਅਸੀਂ ਕਹਿੰਦੇ ਹਾਂ ਆਂਢ ਗੁਆਂਢ ਦੇ ਅੰਦਰ ਤੂੰ ਫਲਾਣੇ ਬੰਦੇ ਨਾਲ ਨਹੀਂ ਬੋਲਣਾ, ਤੂੰ ਆਪਣੇ ਚਾਚੇ ਨਾਲ ਨਹੀਂ ਬੋਲਣਾ, ਤਾਏ ਨਾਲ ਨਹੀਂ ਬੋਲਣਾ, ਫਲਾਣੇ ਨਾਲ ਨਹੀਂ ਬੋਲਣਾ। ਅਸੀਂ ਆਪ ਹੀ ਉਹਨੂੰ ਈਰਖਾ ਦਾ ਲੈਸਨ ਪੜ੍ਹਾ ਰਹੇ ਹੁੰਦੇ ਹਾਂ। ਫਿਰ ਦੇਖੋ, ਜਿਹੜੀ ਵਸਤੂ ਉਹਨੇ ਆਪਣੇ ਅੰਦਰ ਪਾਈ ਹੈ, ਮਤਾ ਸਮਝੋ ਉਹ ਕਿਸੇ ਇੱਕ ਪਰਟੀਕੂਲਰ ਬੰਦੇ ਵਾਸਤੇ ਉਹਦੇ ਮਨ ਦੇ ਅੰਦਰ ਰਹੇਗੀ, ਉਹੀ ਈਰਖਾ ਜਿਹੜੀ ਉਹਦੇ ਮਨਾਂ 'ਚ ਭਰੀ ਹੈ, ਉਹ ਈਰਖਾ ਨੇ ਇੱਕ ਵੱਡਾ ਰੂਪ ਧਾਰਨ ਕਰਨਾ। ਕੱਲ੍ਹ ਨੂੰ ਹੋ ਸਕਦਾ ਹੈ ਉਹੀ ਈਰਖਾ ਜਿਹੜੀ ਅਸੀਂ ਦੂਸਰਿਆਂ ਦੇ ਪ੍ਰਤੀ ਭਰੀ ਸੀ, ਜਿਹੜਾ ਜ਼ਹਿਰ ਅਸੀਂ ਦੂਸਰਿਆਂ ਦੇ ਪ੍ਰਤੀ ਭਰਿਆ ਸੀ, ਉਹ ਸਾਡੇ ਅਗੇਂਸਟ ਵੀ ਜਿਹੜਾ ਨਿਕਲ ਆਏ, ਉਹ ਸਾਡੇ ਅਗੇਂਸਟ ਵੀ ਖੜੇ ਹੋ ਜਾਣ। ਹੁਣ ਇੱਥੇ ਇੱਕੋ ਗੱਲ ਸਾਨੂੰ ਚੇਤੇ ਰੱਖਣੀ ਪਏਗੀ ਵੀ ਜੋ ਪਾਵੈਂ ਭਾਂਡੇ ਵਿੱਚ ਵਸਤ ਸਾ ਨਿਕਲੈ। ਜੇ ਉਹਦੇ 'ਚ ਦੁੱਧ ਪਾਓਗੇ, ਉਹਦੇ ਅੰਦਰ ਪ੍ਰੇਮ ਕ ਪਾਓਗੇ, ਉਹਦੇ ਅੰਦਰ ਕਿਸੇ ਦੇ ਭਲੇ ਦੀ ਗੱਲ ਪਾਓਗੇ, ਜੇ ਭਲੇ ਦੀ ਬਿਰਤੀ ਉਹਨਾਂ ਦੀ ਬਣਾਓਗੇ ਤੇ ਕੱਲ੍ਹ ਨੂੰ ਦੂਸਰੇ ਦਾ ਤੇ ਭਲਾ ਕਰਨਗੇ ਕਰਨਗੇ, ਸਾਡਾ ਵੀ ਭਲਾ ਕਰਨਗੇ। ਜੇ ਲੁੱਟਣ ਦੀ, ਮਾਰਨ ਦੀ, ਇੱਕ ਦੂਸਰੇ ਕੋਲੋਂ ਖੋਹਣ ਦੀ ਬਿਰਤੀ ਉਹਨਾਂ ਦੀ ਦੇ ਅੰਦਰ ਇਹ ਸਾਰੀਆਂ ਚੀਜ਼ਾਂ ਅਸੀਂ ਭਰਾਂਗੇ ਤੇ ਕੱਲ੍ਹ ਨੂੰ ਉਹ ਸਾਰਾ ਕੁਝ ਸਾਡੇ ਤੇ ਵੀ ਲਾਗੂ ਹੋਣਾ। ਇਹੀ ਬਚਨ ਬਾਣੀ ਨੇ ਬੇਅੰਤ ਥਾਵੇਂ ਕਹੇ ਨੇ। ਮਹਾਰਾਜ ਕਹਿੰਦੇ ਨੇ, ਭਾਈ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ। ਐ ਨਾ ਸਮਝੀ ਵੀ ਉਹ ਜਿਹੜਾ ਇਨਸਲਟ ਕਰ ਰਿਹਾ ਜਾਂ ਕਿਸੇ ਨੂੰ ਮਾੜਾ ਚੰਗਾ ਬੋਲ ਰਿਹਾ, ਉਹ ਉਹ ਤੇ ਕੋਈ ਨਹੀਂ, ਆਂਢ ਗੁਆਂਢ 'ਚ ਹੀ ਕਿਸੇ ਹੋਰ ਨੂੰ ਹੀ ਬੋਲ ਰਿਹਾ, ਮੈਨੂੰ ਥੋੜ੍ਹੀ ਕਹਿ ਰਿਹਾ। ਮਹਾਰਾਜ ਕਹਿੰਦੇ ਜਿਹੜਾ ਕਿਸੇ ਹੋਰ ਨੂੰ ਬੋਲਿਆ ਜਾ ਰਿਹਾ ਹੈ, ਕੱਲ੍ਹ ਨੂੰ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ, ਕੱਲ੍ਹ ਨੂੰ ਉਹ ਸਾਰੀ ਈਰਖਾ, ਉਹੀ ਨਿੰਦਿਆ, ਉਹੀ ਚੁਗਲੀ, ਉਹੀ ਵੈਰ ਤੇਰੇ ਆਪਣੇ ਘਰ ਤੱਕ ਵੀ ਪਹੁੰਚੇਗਾ। ਇਸ ਕਰਕੇ ਤੂੰ ਅਵੇਅਰ ਹੋ, ਬੱਚੇ ਨੂੰ ਬਜਾਏ ਕਿ ਕਿਸੇ ਦੇ ਪ੍ਰਤੀ ਈਰਖਾ ਦੀ ਭਾਵਨਾ ਉਹਦੇ ਮਨ ਦੇ ਅੰਦਰ ਭਰਨ ਦੇ, ਉਹਨੂੰ ਐ ਕਹਿ ਵੀ ਸਾਰਿਆਂ ਦੇ ਨਾਲ ਪ੍ਰੇਮ ਦੇ ਨਾਲ ਰਹਿਣਾ ਹੈ, ਸਾਰਿਆਂ ਦੇ ਨਾਲ ਪ੍ਰੇਮ ਦੇ ਨਾਲ ਬੋਲਣਾ ਹੈ। ਹਾਂ, ਕਿਸੇ ਦੇ ਉੱਤੇ ਡਿਪੈਂਡੈਂਟ ਨਾ ਕਰੀਏ, ਕਿਸੇ ਦੇ ਉੱਤੇ ਆਸਾਂ ਬਹੁਤੀਆਂ ਨਾ ਰੱਖੀਏ, ਆਸ ਪਰਮੇਸ਼ਰ ਦੀ ਕਰੀਏ, ਪਰ ਸੰਸਾਰ ਤੇ ਰਹਿੰਦਿਆਂ, ਸੰਸਾਰ ਤੇ ਵਿਚਰਦਿਆਂ ਜਿਹੜੀ ਵਸਤੂ ਅਸੀਂ ਭਾਂਡੇ 'ਚ ਪਾਉਂਦੇ ਹਾਂ, ਉਸੇ ਹੀ ਵਸਤੂ ਨੇ ਬਾਹਰ ਨਿਕਲਣਾ ਹੈ। ਹੁਣ ਅਸੀਂ ਪਾ ਤੇ ਬੱਚੇ ਦੇ ਹਿਰਦੇ ਦੇ ਅੰਦਰ ਈਰਖਾ ਰਹੇ ਹੁੰਦੇ ਹਾਂ, ਇੱਕ ਦੂਸਰੇ ਦੇ ਪ੍ਰਤੀ ਨਫ਼ਰਤ ਪਾ ਰਹੇ ਹੁੰਦੇ ਹਾਂ, ਬਾਅਦ 'ਚੋਂ ਸੋਚਦੇ ਹਾਂ ਵੀ ਬੱਚਾ ਪਤਾ ਨਹੀਂ ਕਿਉਂ ਇੰਨੀ ਨਫ਼ਰਤ ਨਾਲ ਭਰਿਆ ਪਿਆ ਹੈ, ਪਤਾ ਨਹੀਂ ਕਿਉਂ ਇੰਨੀ ਈਰਖਾ ਨਾਲ ਭਰਿਆ ਪਿਆ ਹੈ। ਤੁਸੀਂ ਵੇਖੋ, ਜਿਹੜੇ ਸਬਜੈਕਟ ਬੱਚੇ ਨੂੰ ਬਚਪਨ 'ਚ ਪੜ੍ਹਾਏ ਜਾਂਦੇ ਨੇ, ਉਹੀ ਸਬਜੈਕਟ ਉਹਨਾਂ ਦੇ ਜੀਵਨ ਦੇ ਅੰਦਰ ਨਜ਼ਰ ਆਉਂਦੇ। ਮੰਨ ਲਓ ਬੱਚਾ ਜਿਹੜਾ ਜਿਹੜੀ ਗੇਮ ਖੇਡ ਰਿਹਾ ਹੈ, ਉਹ ਸੰਸਾਰ ਦੇ ਉੱਤੇ ਵੀ ਉਹੀ ਗੇਮ ਖੇਡਦਾ। ਸਕੂਲ ਦੇ ਅੰਦਰ ਉਹਨੂੰ ਜਿਹੜੀ ਗੇਮ ਅਸੀਂ ਸਿਖਾ ਰਹੇ ਹੁੰਦੇ ਹਾਂ ਜਾਂ ਕਿਸੇ ਕੋਚਿੰਗ ਸੈਂਟਰ ਦੇ ਉੱਤੇ ਜਿਹੜੀ ਗੇਮ ਸਿਖਾ ਰਹੇ ਹੁੰਦੇ ਹਾਂ, ਬਾਹਰ ਵੀ ਆ ਕੇ ਉਹੀ ਗੇਮ ਹੀ ਖੇਡਦਾ। ਐਸੇ ਤਰ੍ਹਾਂ ਘਰ ਦੇ ਅੰਦਰ ਜਿਹੜੀ ਗੇਮ ਬੱਚੇ ਨੂੰ ਸਿਖਾਈ ਜਾ ਰਹੀ ਹੁੰਦੀ, ਕਈ ਵਾਰੀ ਅਸੀਂ ਬੱਚੇ ਦੇ ਸਾਹਮਣੇ ਬੈਠ ਕੇ ਕਿਸੇ ਦੇ ਬਾਰੇ ਮਾੜੇ ਚੰਗੇ ਅਲਫਾਜ਼ ਕਹਿ ਰਹੇ ਹੁੰਦੇ ਹਾਂ, ਬੱਚਾ ਭਾਵੇਂ ਕੰਮਕਾਜ ਲੱਗਾ ਹੁੰਦਾ, ਪਰ ਉਹ ਉਹਦਾ ਉਹਦਾ ਅਚੇਤ ਮਾਈਂਡ ਜਿਹੜਾ ਹੈ ਨਾ, ਉਹ ਸਾਰੀਆਂ ਚੀਜ਼ਾਂ ਸੁਣ ਰਿਹਾ ਹੁੰਦਾ ਹੈ। ਤੁਸੀਂ ਵੇਖੋਗੇ ਇਸ ਕਰਕੇ ਕਈ ਵਾਰੀ ਨਾ ਬੱਚੇ ਬੜੀਆਂ ਅਚੰਭੇ ਵਾਲੀਆਂ ਗੱਲਾਂ ਕਰਦੇ ਨੇ ਤੇ ਮਾਂ ਪਿਓ ਸੋਚਦੇ ਵੀ ਇਹਨੂੰ ਇਹ ਗੱਲਾਂ ਕਿੱਥੋਂ ਆਈਆਂ। ਅਸੀਂ ਤੇ ਜਦੋਂ ਗੱਲ ਕਰ ਰਹੇ ਸੀ, ਸਾਡੇ ਕੋਲ ਬੱਚਾ ਜਿਹੜਾ ਉੱਤੇ ਦੂਰ ਬੈਠ ਕੇ ਆਪਣਾ ਕੰਮ ਕਰ ਰਿਹਾ ਸੀ। ਭਾਈ ਇੱਕ ਸੁਚੇਤ ਮਨ ਹੈ, ਇੱਕ ਅਚੇਤ ਮਨ ਹੈ। ਸੁਚੇਤ ਮਨ ਤੇ ਕੰਮ ਕਰ ਰਿਹਾ ਹੈ, ਉਹ ਤੇ ਕਿਸੇ ਕਾਪੀ ਦੇ ਉੱਤੇ ਸੁਚੇਤ ਮਨ ਨਾਲ ਲਿਖ ਰਿਹਾ, ਪਰ ਜਿਹੜਾ ਅਚੇਤ ਮਨ ਹੈ ਉਹ ਸਾਡੀਆਂ ਗੱਲਾਂ ਵੀ ਸੁਣ ਰਿਹਾ ਹੈ। ਸੋ ਇਸ ਕਰਕੇ ਮਹਾਰਾਜ ਨੇ ਕਲੀਅਰ ਕੱਟ ਇਹ ਗੱਲ ਕਹੀ, ਭਾਈ ਇਸ ਕਰਕੇ ਹਿਰਦੇ ਰੂਪੀ ਭਾਂਡੇ ਦੇ ਅੰਦਰ ਜਿਹੜੀ ਚੀਜ਼ ਪਾਏਗਾ, ਉਸ ਕੇਤਲੀ ਦੇ ਅੰਦਰ ਜੇ ਪਾਣੀ ਪਾਇਆ ਤੇ ਪਾਣੀ ਹੀ ਨਿਕਲੇਗਾ, ਉਹਦੇ ਅੰਦਰ ਜੇ ਦੁੱਧ ਪਾਇਆ ਤੇ ਦੁੱਧ ਹੀ ਨਿਕਲੇਗਾ। ਤੇ ਇਸ ਕਰਕੇ ਕਿਉਂ ਨਾ ਇੱਕ ਭਲੀ ਚੀਜ਼ ਨੂੰ ਕਿਸੇ ਦੀ ਝੋਲੀ 'ਚ ਪਾ, ਤਾਂ ਕਿ ਕੱਲ੍ਹ ਨੂੰ ਭਲਾ ਹੀ ਨਿਕਲੇ। ਤੇ ਇਸ ਕਰਕੇ ਮਹਾਰਾਜ ਨੇ ਜਦੋਂ ਰੱਬ ਦੀ ਗੱਲ ਕੀਤੀ ਨਾ ਤੇ ਕਿਹਾ ਭਲਾ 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 ਤੇਰਾ ਰੂਪ। ਭਲੇ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਸਾਹਿਬ ਜੀ ਦਾ ਇਹ ਸੁਨੇਹਾ ਹਰ ਰੋਜ਼ ਅਸੀਂ ਯਾਦ ਕਰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਮਹਾਰਾਜ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ, ਬੜੇ ਵੱਡੇ ਡਿਸੀਜਨ ਲੈ ਕੇ ਸਾਨੂੰ ਸਰਬੱਤ ਦੇ ਭਲੇ ਵਾਸਤੇ ਦੱਸੇ ਨੇ। ਸਤਿਗੁਰ ਪਾਤਸ਼ਾਹ ਜੀ ਰਹਿਮਤ ਕਰਨ, ਜਿਹੜੀ ਵਸਤੂ ਅਸੀਂ ਹਿਰਦੇ ਰੂਪੀ ਭਾਂਡੇ 'ਚ ਪਾਵਾਂਗੇ, ਭਾਈ ਕੱਲ੍ਹ ਨੂੰ ਉਹੀ ਵਸਤੂ ਬਾਹਰ ਨਿਕਲਣੀ ਹੈ। ਇਹਦੇ ਅੰਦਰ ਜੋ ਵੀ ਪਾਵਾਂਗੇ ਕੱਲ੍ਹ ਨੂੰ ਉਹੀ ਆਊਟਪੁੱਟ ਆਣੀ ਹੈ। ਸੋ ਇੰਨੀਆਂ ਕੁ ਵਿਚਾਰਾਂ ਕਰਦੇ ਹਾਂ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।